ਅੱਜ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਕਾਰਜਕਾਰੀ ਚੇਅਰਮੈਨ ਮਾਨਯੋਗ ਜਸਟਿਸ ਅਸ਼ਵਨੀ ਕੁਮਾਰ ਮਿਸ਼ਰਾ, ਜੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੀਆਂ ਹਦਾਇਤਾਂ ਮੁਤਾਬਕ ਅਤੇ ਸ਼੍ਰੀ ਦਿਲਬਾਗ ਸਿੰਘ ਜੌਹਲ, ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਸਹਿਤ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ੍ਰੀ ਹਰਪ੍ਰੀਤ ਸਿੰਘ, ਮਾਨਯੋਗ ਸਕੱਤਰ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਗੁਰਦਾਸਪੁਰ ਦੁਆਰਾ ਸੈਸ਼ਨਜ਼ ਡਿਵੀਜ਼ਨ ਗੁਰਦਾਸਪੁਰ ਅਧੀਨ ਸਮੂਹ ਨਿਆਂਇਕ ਅਦਾਲਤਾਂ ਗੁਰਦਾਸਪੁਰ ਅਤੇ ਸਬ ਡਿਵੀਜ਼ਨ ਬਟਾਲਾ ਵੱਲੋਂ ਕੇਸਾਂ ਦੇ ਨਿਪਟਾਰੇ ਲਈ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ। ਨੈਸ਼ਨਲ ਲੋਕ ਅਦਾਲਤ ਦੌਰਾਨ 12,218 ਕੁੱਲ ਕੇਸਾਂ ਦਾ ਨਿਪਟਾਰਾ ਕਰਕੇ 12 ਕਰੋੜ 82 ਲੱਖ 34,279 ਰੁਪਏ ਦੀ ਰਕਮ ਦੇ ਅਵਾਰਡ ਪਾਸ ਕੀਤੇ ਗਏ। ਆਓ ਦੇਖਦੇ ਹਾਂ ਸੰਜੀਵ ਟੋਨੀ ਦੀ ਖਾਸ ਰਿਪੋਰਟ।
ਜੀ, ਜਿਹੜਾ ਹੈ ਨੈਸ਼ਨਲ ਲੋਕ ਅਦਾਲਤ ਜਿਹੜੀ ਹੈ ਗੁਰਦਾਸਪੁਰ ਡਿਸਟ੍ਰਿਕਟ ਕੋਰਟ ਦੇ ਵਿੱਚ ਲਗਾਈ ਗਈ ਹੈ। ਮੈਂ ਆਡੀਅੰਸ ਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਅਦਾਲਤ ਦਾ ਕੰਮ ਹੁੰਦਾ ਹੈ, ਅਦਾਲਤ ਇੱਕ ਤਾਂ ਰੂਲ ਆਫ ਲਾਅ ਜਿਹੜਾ ਹੈ ਉਹ ਅਪਹੈਲਡ ਕਰਦੀ ਹੈ, ਦੂਜਾ ਜਿਹੜਾ ਹੈ ਝਗੜਿਆਂ ਦਾ ਨਿਪਟਾਰਾ ਕਰਦੀ ਹੈ। ਜਿਹੜਾ ਡਿਸਪਿਊਟ ਦੀ ਰੈਜ਼ੋਲੂਸ਼ਨ ਹੈ ਉਹ ਕੋਰਟ ਦੇ ਥਰੂ ਹੁੰਦੀ ਹੈ। ਲੇਕਿਨ ਜਿਹੜਾ ਕੋਰਟ ਦਾ ਰੈਗੂਲਰ ਮੈਕੈਨਿਜ਼ਮ ਹੈਗਾ, ਉਹਦੇ ਵਿੱਚ ਕੀ ਹੈ, ਲੰਬਾ ਪ੍ਰੋਸੈਸ ਹੈ। ਲੰਬਾ ਪ੍ਰੋਸੈਸ ਕਿਆ ਹੈ? ਕੋਰਟ ਦੇ ਵਿੱਚ ਕਿਆ ਹੈ ਕਿ ਦੋਨੋਂ ਪਾਰਟੀਆਂ ਨੂੰ ਸੁਣਿਆ ਜਾਂਦਾ ਹੈਗਾ, ਜਿਹੜਾ ਪ੍ਰੋਸੈਸ ਦੇ ਨਾਲ ਫੈਸਲਾ ਹੁੰਦਾ ਹੈ। ਉਹਦੇ ਵਿੱਚ ਪਾਰਟੀ ਇੱਕ ਆਂਦੀ ਹੈ, ਦਾਅਵਾ ਪਾਉਂਦੀ ਹੈ, ਫਿਰ ਉਹਦਾ ਜਵਾਬ ਦਾਅਵਾ ਹੁੰਦਾ ਹੈ, ਫਿਰ ਜਵਾਬੋ ਜਵਾਬ ਆਂਦਾ ਹੈਗਾ, ਫਿਰ ਪਾਰਟੀਆਂ ਜਿਹੜੀਆਂ ਹੈ ਗਵਾਹੀਆਂ ਕਰਵਾਉਂਦੀਆਂ ਆਪਣੀਆਂ ਆਪਣੀਆਂ। ਉਹਦੇ ਕਰਕੇ ਕਿਆ ਹੈ, ਝਗੜੇ ਦਾ ਨਿਪਟਾਰਨ ਜਿਹੜਾ ਕੋਰਟ ਦੇ ਪ੍ਰੋਸੈਸ ਦੇ ਨਾਲ ਹੋਣਾ ਹੈ, ਉਹ ਕਾਫੀ ਲੰਬਾ ਸਮਾਂ ਲੱਗਦਾ ਹੈ, ਪਾਰਟੀਆਂ ਦਾ ਕਾਫੀ ਖਰਚਾ ਵੀ ਹੁੰਦਾ ਹੈ। ਜਿਹੜੇ ਹੁਣ ਇਹ 1987 ਤੋਂ ਬਾਅਦ National Legal Service Authority Act ਜਿਹੜਾ ਆਇਆ, ਉਸ ਤੋਂ ਬਾਅਦ ਲੋਕ ਅਦਾਲਤਾਂ ਲੱਗਣੀਆਂ ਸ਼ੁਰੂ ਹੋਈਆਂ। ਉਹਦੇ ਵਿੱਚ ਕੀ ਹੈ, ਫੈਸਲੇ ਦੀ ਅਹਿਮੀਅਤ ਉਹੀਓ ਹੁੰਦੀ ਹੈ ਜਿਹੜਾ ਰੈਗੂਲਰ ਕੋਰਟ ਦੇ ਪ੍ਰੋਸੀਜਰ ਨਾਲ ਹੁੰਦੀ ਹੈ, ਲੇਕਿਨ ਇਹਦੇ ਵਿੱਚ ਕਿਆ ਹੈ, ਪਾਰਟੀਆਂ ਦੀ ਰਜ਼ਾਮੰਦੀ ਦੇ ਨਾਲ ਫੈਸਲਾ ਹੋ ਜਾਂਦਾ ਹੈਗਾ ਤੇ ਇਹ ਇੱਕ ਸਪੀਡੀ ਪ੍ਰੋਸੈਸ ਹੈ, ਐਕਸਪੀਡੀਸ਼ੀਅਸ ਪ੍ਰੋਸੈਸ ਹੈ। ਇਹਦੇ ਵਿੱਚ ਜਿਹੜਾ ਲੋਕ ਅਦਾਲਤ ਹੈਗੀ ਹੈ, ਇਹਦੇ ਵਿੱਚ ਸਿਵਲ ਡਿਸਪਿਊਟ ਜਿਹੜੇ ਹੈਗੇ ਆ, ਦੀਵਾਨੀ ਦਾਅਵੇ ਹੈਗੇ ਆ, ਦੀਵਾਨੀ ਦਾਅਵੇ ਹੋ ਗਏ ਜਾਂ EMPLOYER ਜਾਂ EMPLOYEE ਦਾ ਕੋਈ ਰਿਲੇਸ਼ਨ ਹੋ ਗਿਆ ਜਾਂ ਮੈਟਰੀਮੋਨੀਅਲ ਡਿਸਪਿਊਟ ਹੋ ਗਏ, ਚੈੱਕ ਦੇ ਹੋ ਗਏ ਜਾਂ ਛੋਟੇ ਕ੍ਰਿਮੀਨਲ ਕੇਸ ਜਿਹੜੇ ਕੰਪਾਊਂਡੇਬਲ ਹੁੰਦੇ ਆ, ਉਹਨਾਂ ਦਾ ਫੈਸਲਾ ਜਿਹੜਾ ਹੈ ਜਲਦੀ, ਘੱਟ ਸਮੇਂ ਦੇ ਨਾਲ, ਘੱਟ ਖਰਚੇ ਦੇ ਨਾਲ ਹੋ ਜਾਂਦਾ ਹੈਗਾ ਤੇ ਤਾਂ ਵਾਸਤੇ ਇਸ ਚੀਜ਼ ਨੂੰ ਪ੍ਰੋਤਸਾਹਨ ਦੇਣ ਵਾਸਤੇ ਲੋਕ ਅਦਾਲਤਾਂ ਲਗਾਈਆਂ ਜਾਂਦੀਆਂ ਹੈਗੀਆਂ ਨੇ। ਬਾਕੀ ਜਿਹੜੇ ਫਿਗਰਸ ਅੱਜ ਦੇ ਲੋਕ ਅਦਾਲਤ ਦੇ, ਉਹ ਸੈਕਟਰੀ ਸਾਹਿਬ ਦੱਸਣਗੇ ਕਿਆ ਹੈ ਕਿਆ ਸਾਰਾ ਕੁਛ।
ਨੈਸ਼ਨਲ ਲੋਕ ਅਦਾਲਤ ਹੈਗੀ ਹੈ, ਇਹ with the direction of NALSA and PALSA ਦੇ ਨਾਲ ਲਗਾਈ ਜਾ ਰਹੀ ਹੈ। ਅਸੀਂ ਅੱਜ 11,917 ਕੇਸ ਟੇਕ ਅਪ ਕਰ ਰਹੇ ਹਾਂ ਇਸ ਲੋਕ ਅਦਾਲਤ ਦੇ ਵਿੱਚ। ਸਾਡੇ ਕੋਲ 21 ਬੈਂਚ ਨੇ, 21 ਬੈਂਚਾਂ ਦੇ ਵਿੱਚ ਇਹ ਸਾਰੇ ਕੇਸ ਲੱਗੇ ਹੋਏ ਨੇ। ਇਹ ਕੇਸ ਰੈਗੂਲਰ ਕੇਸ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚੋਂ ਨੇ ਤੇ ਜਿਹੜੇ ਪ੍ਰੀ ਲਿਟੀਗੇਟਿਵ ਕੇਸਿਸ ਹੈਗੇ ਨੇ, ਬੈਂਕਿੰਗ ਇੰਸਟੀਟਿਊਸ਼ਨ ਦੇ ਹੋਰ ਡਿਪਾਰਟਮੈਂਟਸ ਦੇ ਜਿਹੜੇ ਛੋਟੇ ਝਗੜੇ ਹੈਗੇ ਨੇ, ਉਹਨਾਂ ਨੂੰ ਨਿਬੇੜਨ ਲਈ ਅਸੀਂ ਕੀਤੇ ਨੇ। ਪਿਛਲੇ 2 ਮਹੀਨੇ ਤੋਂ ਅਸੀਂ ਇਹਨਾਂ ਦੀ ਜਿਹੜੀ ਹੈਗੀ ਆ ਪ੍ਰੋਸੀਡਿੰਗਸ ਚਲਾ ਰਹੇ ਹਾਂ। ਸਮਨਸ ਭੇਜ ਕੇ ਲੋਕਾਂ ਨੂੰ ਜੋ ਰਿਕਵਰੀ ਹੈਗੀ ਆ ਉਹ ਸਾਰੀ ਅਸੀਂ ਕਰ ਰਹੇ ਹਾਂ ਤੇ ਉਹਨਾਂ ਨੂੰ ਇਨਫੋਰਮ ਕੀਤਾ ਤੇ ਅੱਜ ਕਾਫੀ ਮਾਤਰਾ ਵਿੱਚ ਲੋਕ ਆਏ ਨੇ ਆਪਣੇ ਝਗੜੇ ਨੂੰ ਨਿਬੇੜਨ ਲਈ।
ਤੇ ਅਸੀਂ ਆਸ ਕਰਦੇ ਹਾਂ ਕਿ ਇਹਦੇ ਵਿੱਚੋਂ ਅਸੀਂ ਮੈਕਸਿਮਮ ਡਿਸਪੋਜ਼ਲ ਦੇਵਾਂਗੇ। ਡਿਸਪੋਜ਼ਲ ਦੀ ਫਿਗਰ ਹਜੇ ਆਫਟਰ ਲੰਚ ਆਏਗੀ ਤੇ ਉਹ ਅਸੀਂ ਉਹਦੇ ਲੱਗੇ ਹੋਏ ਨੇ ਸਾਡੇ 21 ਬੈਂਚ। ਮੈਨੂੰ ਆਸ ਆ ਕਿ ਅਸੀਂ ਬੜੀ ਵਧੀਆ ਡਿਸਪੋਜ਼ਲ ਦੇਵਾਂਗੇ ਇਸ ਕੇਸ।